ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟ ਦਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰਾਮ ਤੀਰਥ ਦੇ ਬਿਲਕੁਲ ਲਾਗੇ ਹੀ ਆ, ਸ਼੍ਰੀ ਰਾਮ ਤੀਰਥ ਵਾਲਾ ਜਿਹੜਾ ਮੰਦਿਰ ਆ ਬਿਲਕੁਲ ਨਾਲ ਹੀ ਆ ਜਿਹੜਾ। ਤੇ ਸਾਹਿਬ ਸਿੰਘ ਹੋਣਾਂ ਕੋਲ ਆਪਾਂ ਆਏ ਆ। ਅੱਜ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ ਤੇ ਦੋ ਤੁਹਾਨੂੰ ਗੱਭਣਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਵੀਰ ਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਬੜੀ ਛੇਤੀ ਵਿਕ ਜਾਂਦਾ ਵਾ, ਬਾਕੀ ਇਹ ਵੀ ਵੀਡੀਓ ਪਾਉਣ ਦੀ ਦੇਰ ਹੁੰਦੀ ਆ।
ਠੀਕ ਆ।
ਤੁਹਾਡੀ ਵੀਡੀਓ ਤੇ ਭੈਣ ਭਰਾ ਨਾਲ ਜੁੜੇ ਆ।
ਠੀਕ ਆ।
ਤੇ ਕੁਛ ਨਵੇਂ ਗਾਹਕ ਜਿੱਦਾਂ ਮੇਰੀ ਵੇਖ ਕੇ ਵੀਡੀਓ ਕਰੀ ਜਾਂਦੇ ਫੋਨ, ਉਸੇ ਡੰਗਰ ਵੇਚਦੇ ਨੇ, ਲੱਗਦਾ ਮਤਲਬ ਕਿ ਲੱਭਦੇ ਘੱਟ ਆ ਥੋੜੇ ਬਾਹਰ।
ਠੀਕ ਆ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ ਜੀ।
ਤੇ ਫੋਨ ਨੰਬਰ ਬੋਲ ਦਿਓ।
ਲਾਗੇ ਆ ਰਾਮਤੀਰਥ ਜੀ। ਤੇ ਮੋਬਾਈਲ ਨੰਬਰ ਹੈਗਾ 9781228722।
ਹਾਂਜੀ। ਤੇ ਲੋਪੋਕੇ ਜਗਾਵੇਂ ਵਾਲੇ ਰੋਡ ਤੇ ਆਪਣਾ ਪਿੰਡ ਆ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਲਈਏ?
ਹਾਂਜੀ, ਹਾਂਜੀ।
ਬੱਚਾ ਬੜਾ ਪਲਿਆ ਦਿੱਤਾ ਜੀ ਇਹਨੇ।
ਹਾਂਜੀ, ਵੇਖ ਲਓ, ਅਜੇ ਹਾਲੇ ਰਾਤੀ ਸੂਈ ਜੇ, ਇੱਕੋ ਚਵਾਈ ਲਾਈ ਇਹਨੂੰ ਰਾਤ।
ਅੱਛਾ।
ਤੇ ਹੁਣ ਦੂਜੀ ਚਵਾਈ ਲੱਗਣੀ ਹੈ।
ਠੀਕ ਹੈ।
ਤੇ ਜੇ ਉਦਾਂ ਆਖੀ ਤੇ ਫਿਰ ਐ ਲੱਗਦਾ 2 ਮਹੀਨਿਆਂ ਦਾ ਹੁੰਦਾ।
ਬੱਚਾ ਜਿਹੜਾ ਵਾ ਜ਼ਿਆਦਾ ਪਲਿਆ ਦਿੱਤਾ ਵਾ ਜਿਹੜਾ
ਇੱਕ ਜ਼ਿਆਦਾ ਪਲਿਆ ਲਾ ਲਓ, ਇੱਕ ਗਾਂ ਦਾ ਕਰਕੇ, ਗਾਂ ਵੇਖੋ ਕਿੱਡੀ ਆ।
ਹਾਂ, ਦੇਖ ਸਕਦੇ, ਬਾਕੀ ਤਾਜ਼ਾ ਨਾੜੂ ਜਿਹੜਾ ਨਾਲ ਆ। ਤੇ ਇੱਕ ਚਲੋ ਗਾਂ ਦਾ ਵੀ ਕੱਦ ਕਾਠ ਪੂਰਾ ਜਵਾਨ ਆ।
ਹਾਂਜੀ।
ਤੇ ਪਰ ਫਿਰ ਵੀ ਲੱਪੇ ਚ ਆ ਗਈ ਆ ਥੋੜਾ ਜਿਹਾ, ਜਿਹੜੇ ਹਿਸਾਬ ਨਾਲ, ਬੱਚੇ ਦੇ ਹਿਸਾਬ ਨਾਲ। ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਵੀਰ ਜੀ, ਇਹ ਦੂਜਾ ਸੂਆ ਸੂਈ ਬਲਕਿ।
ਸੂਈ ਆ, ਹਾਂਜੀ।
ਤੇ ਪਹਿਲੇ ਸੂਏ 17 ਲੀਟਰ ਉਹਨਾਂ ਨੇ ਦੁੱਧ ਆਖਿਆ ਵੀ ਕੱਢਿਆ ਦਾ।
ਠੀਕ ਆ।
ਹਾਂਜੀ।
ਤੇ ਐਤਕੀ ਕਿੰਨਾ ਕੱਢੀ ਜਾਊਗੀ?
ਚਲੋ ਵੱਧ ਨਹੀਂ ਤੇ ਇਹਨਾਂ ਦੇ 17-18 ਲੀਟਰ ਤੇ ਕੱਢੂ ਗਾੜੀ, ਮੌਸਮ ਬੜਾ ਵਧੀਆ ਵਾ।
ਹੁਣ ਮੌਸਮ ਚਲੋ ਸੈੱਟ ਹੋਣਾ ਸ਼ੁਰੂ ਹੋ ਗਿਆ।
ਬਾਕੀ ਕੱਦ ਵਜਨ ਵੇਖੋ ਕਿੱਡਾ ਵਾ, ਚੱਡਾ ਚੁੱਡਾ ਬਹੁਤ ਆ ਗਾਂ ਦਾ।
ਹਾਂਜੀ, ਹਾਂਜੀ।
ਬਾਕੀ ਕੱਢ ਵੀ ਦੇਣਾ, 20 ਵੀ ਕੱਢ ਸਕਦੀ, ਸੇਵਾ ਤੇ ਡਿਪੈਂਡ ਹੈ ਗਾੜੀ ਪਾਏ ਦਾ ਦੁੱਧ।
ਬਾਕੀ ਚਲੋ ਗਾਂ ਚੰਗੇ ਕੱਦ ਕਾਠ 'ਚ ਆ।
ਹਾਂਜੀ।
ਗਾਂ ਕੋਈ ਸਾਂਭ ਵਾਲਾ ਲੈ ਜੇ ਤੇ ਦੁੱਧ ਚੰਗਾ ਕੱਢ ਜੂ।
ਸਾਂਭ ਵਾਲਾ ਬਾਕੀ ਸੈਂਪਲ ਵਾਲੀ ਆ, ਸੈਂਪਲ ਬਹੁਤ ਆਊਗਾ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਪੂਰੀ ਪਤਾ। ਹਾਂਜੀ ਸ਼ਾਹ ਜੀ। ਹੈਲੋ।
ਬਾਕੀ ਚਲੋ ਥੱਲਿਓਂ ਵੀ ਚੰਗੀ ਬਣੀ ਆ।
ਨਹੀਂ, ਪੈਸੇ ਨਹੀਂ ਹੈਗੇ ਉਹਦੇ। ਹੈਂ? ਗਈਆਂ ਚਾਰਾਂ ਚੱਲਿਆ ਲੈਣ। ਹਾਂਜੀ। 2000 ਦੀਆਂ।
ਇੱਕ ਹੀ ਚਵਾਈ ਜਿਹੜੀ ਕਹਿੰਦੇ ਕਿ ਇਹਦੀ ਕੀਤੀ ਆ ਹਲੇ।
ਬਾਕੀ ਵੇਖ ਲੈ ਸ਼ਾਹ, ਤੈਨੂੰ ਪਤਾ ਹੀ ਆ, ਗਾਂ ਦੇ ਨਾਲ ਵੀ।
ਚਲੋ ਲੈ ਜਾਓ।
ਤੇਰਾ ਵੀ ਜ਼ਬਾਨ ਵੀ ਤੇ ਵਾਲੀ ਇੱਥੇ ਪਰੇ ਵਰਗੀ ਵਧੀਆ ਗੱਲ ਹੁੰਦੀ। ਜੇ ਉਹਨਾਂ ਨੂੰ ਪਤਾ ਲੱਗੀ ਵੀ ਤੇਰਾ ਲੱਗੀ।
ਤਾਜ਼ੀ ਸੂਈ ਹੋਣ ਕਰਕੇ ਥੋੜੀ ਲੱਪੇ ਜਿਹਾ ਜਿਹੜੀ।
ਚਲੋ ਕਰ ਲਓ ਵੀ ਦੱਸੇ, ਮੈਂ ਉਹ ਮੈਂ ਦੱਸਾਂ ਵਾਪਸ ਹੋਣਾ। ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਵੇਖ ਲਓ, ਜਿੱਡੀ ਤੇ ਗਾਂ ਵਾ।
ਹਾਂਜੀ
ਤੇ ਤੁਹਾਨੂੰ ਇਹ ਗੱਲ ਪਤਾ, ਦੋਵਾਂ ਤਿੰਨਾਂ ਤਿੰਨਾਂ ਅੱਡਿਆਂ ਤੇ ਜਾ ਕੇ ਪਹੂ ਜਾ ਕੇ ਵਿਕਦੇ ਮੇਰੇ।
ਹਾਂਜੀ ਹਾਂਜੀ
ਤੇ ਮੁੱਲ ਪਾਉਣ ਨੂੰ ਭਾਵੇਂ ਇਹਦਾ ਜਿੰਨਾ ਮਰਜ਼ੀ ਪਾਈ ਜਾਓ, 70 75 ਵੀ ਕਰੀ ਜਾਓ ਮੁੱਲ, ਪਰ ਆਪਾਂ ਉਹ ਨਹੀਂ ਕਰਨਾ, ਆਪਾਂ ਸਿਰਫ ਵੇਚਣ ਵਾਲਾ ਮੁੱਲ ਪਾਉਣਾ ਵਾ।
ਹਾਂਜੀ। ਅੱਛਾ,
ਮੁੱਲ 55,000 ਕਰਦੇ ਆ ਜੀ, ਤੇ ਬਾਕੀ ਦੇਣੀ ਜਿਹੜੀ ਹਾਂ ਨਾ 50,000 ਦੀ।
50,000 ਦੀ।
ਹਾਂਜੀ ਜੀ।
ਉਹ ਚੋਂ ਛੋਟ ਛਾੜ ਥੋੜੀ ਬਹੁਤੀ ਕਰ ਦਈਏ।
ਉਹ 'ਚੋਂ ਤੁਸੀਂ ਛੋਟ ਜਿਹੜੀ ਕਰਾਉਣੀ ਕਰਾ ਲਓ, ਕੋਈ ਚੱਕਰ ਨਹੀਂ ਆ। ਬਾਕੀ ਇਹ ਵੀ ਗਾਂ ਵੇਚਣ ਨੂੰ ਭਾਵੇਂ 65,000 ਦੀ ਗਾਂ ਵਾ, ਜਿੱਡੀ ਗਾਂ ਵਾ।
ਅੱਛਾ,
ਹਾਂਜੀ, ਬਾਕੀ ਬਿਲਕੁਲ ਦਿਲ 'ਚ ਵੀ ਛੋਟ ਛੱਪਾ ਹੀ ਕਰਨਾ ਆਪਾਂ, ਕੋਈ ਨਹੀਂ ਛੱਡਦਾ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ।
ਚਲੋ ਜ਼ਿਆਦਾ ਨਹੀਂ, 2000 ਛੱਡ ਦਈਏ 50 'ਚ, 48,000 ਦੀ ਦੇ ਦੋਗੇ।
48,000। ਬਾਕੀ ਘਰ ਚ ਆਉਣ ਵਾਸਤੇ ਗਾਂ ਬਹੁਤ ਵਧੀਆ, ਕੱਦ ਵਜਨ ਵੇਖੋ ਕਿੱਡਾ ਦਾ।
ਠੀਕ ਹੈ ਜੀ।
ਹਾਂਜੀ ਜੀ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਹੈ ਉਹ ਗੱਭਣ ਜੇ?
ਐ ਜੀ ਲੈ। ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਦੁੱਧ ਇਹਦੇ ਮਿਲ ਕੇ ਉਹਨਾਂ ਨੇ ਦਿਨ ਦੱਸੇ ਮੈਨੂੰ 6 ਤਰੀਕ ਦੇ, 6 ਤਰੀਕ ਦੇ ਦਿਨ ਦੱਸੇ ਆ।
ਅੱਛਾ, ਠੀਕ ਆ।
ਤੇ ਮਤਲਬ ਕਿ ਇਹਦੇ 'ਚ ਉਹਨਾਂ ਨੇ ਆਖਿਆ ਪਹਿਲੇ ਸੂਏ ਦੇ 14 ਲੀਟਰ ਦੁੱਧ ਚੋਇਆ ਵਾ।
ਅੱਛਾ,
ਹੈਗੀ ਜਰਸੀ ਆ ਤੇ ਰੰਗ ਐਚ ਐਫ ਲਾ, ਕਿਉਂਕਿ ਇਹਦੀ ਮਾਂ ਜਿਹੜੀ ਐਚ ਐਫ ਆ, ਮਾਂ ਐਚ ਐਫ ਇਹ ਤਾਂ ਹੈਗੀ ਹੈ, ਜਰਸੀ ਆ, ਉਹ ਚੋਂ ਐਚ ਐਫ ਚੋਂ ਪੈਦਾ ਹੋਈ ਆ।
ਰੰਗ ਐਚ ਐਫ ਵਾਲਾ ਵਾ। ਅੱਛਾ, ਠੀਕ ਹੈ ਜੀ।
ਦੁੱਧ 16 15 16 ਲੀਟਰ ਤੋਂ ਪਲੱਸ ਹੀ ਐਤਕੀ ਦਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗਾਂ ਦੇ ਉਤਰਾਂ ਵੀ ਬੜੀ ਖੂਬਸੂਰਤ ਹੈ ਜਿਹੜੀ ਇਹਦੇ ਮਗਰ ਹੈ।
ਗਾਂ ਬੜੀ ਖੂਬਸੂਰਤ ਹੈ, ਪਰ ਇਹ ਵੀ ਪਹਿਲਾਂ ਤੁਹਾਡੇ ਤੋਂ ਸੌਦਾ ਹੋ ਗਿਆ, ਬੰਦੇ ਆਏ ਸੀ ਤੇ ਉਹਨਾਂ ਦੇ ਨਾਲ ਜੰਮੂ ਵਾਲੇ, ਉਹਨਾਂ ਨੇ ਫਿਰ ਲੈ ਲਈ ਆ।
ਅੱਛਾ ਅੱਛਾ, ਇਹ ਗਾਂ ਵੇਚ ਗਈ ਆ।
ਇਹ ਵੇਗੀ ਹੈ ਜੀ,
ਹਾਂ, ਦੇਖ ਸਕਦੇ ਜੀ, ਇਹਦਾ ਵੀ ਚਲੋ ਥਣ ਹਵਾਨੇ ਦੀ ਇਹ ਵੀ ਸੋਹਣੀ ਆ, ਪਰ ਇਹ ਵੀ ਗੱਭਣ ਅਜੇ ਤੇ ਇਹਦਾ ਸੌਦਾ ਜਿਹੜਾ ਹੋ ਗਿਆ, ਇਹ ਆਉਣ ਤੋਂ ਪਹਿਲਾਂ ਜਿਹੜੀ ਵੇਚ ਗਈ ਆ।
ਇਹਦਾ ਸੌਦਾ ਹੋ ਗਿਆ ਜੀ। ਹਾਂਜੀ ਹਾਂਜੀ।
ਤੇ ਉਹ ਇਹ ਕਿੰਨੇ ਕੁ ਦੁੱਧ ਵਾਲੀ ਸੀ ਉਸ ਤਰ੍ਹਾਂ?
ਇਹ ਤੇ 20 ਤੋਂ ਪਲੱਸ ਵਾਲੀ ਹੈ ਵੀਰ ਜੀ।
ਠੀਕ ਆ।
ਹਾਂਜੀ
ਤੇ ਚਲੋ ਫਿਰ ਹੁਣ ਆਹੀ ਤੋਰੀਏ ਫਿਰ ਆਪਾਂ, ਦੋ ਹੀ ਆ ਹੁਣ ਵੇਚਣ ਵਾਲੀਆਂ ਬਸ।
ਹਾਂਜੀ ਹਾਂਜੀ। ਹਾਂਜੀ, ਦੋ ਹੀ ਹੈ ਜੀ।
ਤੇ ਇਹਦਾ ਵੀ ਤੁਹਾਨੂੰ ਚਵਾ ਵੀ ਤੁਹਾਨੂੰ ਦਿਖਾ ਦਿੰਦੇ ਆ ਹੁਣੇ।
ਗਾਈਆਂ ਨਾ ਆਪਣੇ ਕੋਲ ਆਪਾਂ ਲਈਆਂ ਹੋਰ ਜਰਸੀਆਂ ਵਗੈਰਾ ਵੀ ਲਈਆਂ ਵਾ, ਕੋਈ ਭੈਣ ਭਰਾ ਨੇ ਫੋਨ ਕਰਨਾ ਉਹ ਤੇ ਕਰ ਸਕਦਾ ਵਾ।
ਅੱਛਾ ਅੱਛਾ,
ਤੇ ਹੁਣ ਮੈਂ ਜਾਣ ਕੇ ਵੀਡੀਓ ਕਰਕੇ ਖੜਾ ਹਾਂ, ਵੀਡੀਓ ਤੋਂ ਬਾਅਦ ਮੈਂ ਲੈਣ ਜਾਣਾ ਵਾ।
ਠੀਕ ਹੈ ਜੀ।
ਤੇ ਵਹਿੜਾਂ ਆਪਾਂ ਲਈਆਂ 4-5 ਹੋਰ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਆ ਕਿ?
ਕੁਛ ਕ੍ਰੋਸ ਹੈ, ਕੁਛ ਜਰਸੀਆਂ, ਕਿੱਦਾਂ ਕਰਕੇ। ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਤੋਰ ਦੋ ਫਿਰ ਇਹਨੂੰ।
ਆਹ ਪੰਮੇ ਵੀਰ, ਵਧੀਆ ਵਧੀਆ ਭਾਈ।
ਹਾਂ, ਦੇਖ ਸਕਦੇ ਆ ਬੱਚਾ ਛੱਡਿਆ ਵਾ ਥੱਲੇ।
ਮੈਂ ਲੱਗਾ ਵਾ ਹੁਣ ਉਹ ਸਾਨੂੰ ਵੀਡੀਓ ਲੈ ਆਉਣ ਲੱਗਾ ਤਾਂ ਵਾ,
ਬਾਕੀ ਚਲੋ ਅਜੇ ਇਹਨੇ ਤਿਆਰ ਹੋਣਾ ਵਾ, ਦਿਨ ਅਜੇ ਕੋਈ 10 ਲੈ ਜਾਊਗੀ ਸੂਣ ਚ।
ਉਹ ਦੇਖਾ ਇੱਥੇ ਆਉਣ ਲੱਗਾ ਮੈਂ।
ਚਲੋ ਲੈ ਜਾਓ ਫਿਰ।
ਹਾਂਜੀ, ਇੱਕ ਮਿੰਟ।
ਇੱਕ ਮਿੰਟ ਰੁਕ ਕੇ ਥਣਾ ਦਾ ਸਾਈਜ਼ ਗੈਪ ਦਿਖਾ ਦਈਏ। ਆ ਮਿਲਕ ਵੇਨ ਵੀ ਚੰਗੀ ਹੈ, ਥੋੜੀ ਜਿਹੀ ਗਾੜੀ ਕਰਿਓ, ਥਣ ਦਿਖਾ ਦਈਏ ਚੰਗੀ ਤਰ੍ਹਾਂ।
ਠੰਡੀ ਠੁੰਡੀ ਬੜੀ
ਆਹ ਦੇਖ ਸਕਦੇ ਥਣਾ ਦਾ ਸਾਈਜ਼ ਗੈਪ ਜਿਹੜਾ।
ਕਿਉਂ ਬੋਲਾ। ਬਾਕੀ ਨਾ ਬਾਨੀ ਬਹੁਤ ਹੈ ਵੱਛੀ।
ਹਾਂਜੀ ਹਾਂਜੀ,
ਹਾਂ, ਬਾਕੀ ਆਹ ਵੇਖੋ, ਆਹ ਚੀਜ਼ ਬੜੀ ਹੈ, ਸੋਹਣੀ ਬੜੀ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾਓ।
ਢਿੱਲਾਂ ਢੁੱਲਾਂ ਬਹੁਤ ਹੈ, ਮਗਰ ਚੱਡਾ ਬਹੁਤ ਬਾਨਾ ਲੈ।
ਚੱਲ ਮਗਰਲੇ ਥਾਂ ਤੋਂ
ਇਹਦਾ ਮੁੱਲ ਦੱਸਣ ਤੋਂ ਪਹਿਲਾਂ ਇੱਕ ਵਾਰੀ ਚਵਾ ਤੁਹਾਨੂੰ ਇਹਦਾ ਦਿਖਾ ਦਈਏ। ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ ਇਹਦਾ, ਇਹ ਬਿਲਕੁਲ ਬੋਲਾ ਹੀ ਆ। ਅਗਲੇ ਥਣਾਂ 'ਚ ਵੀ ਦਿਖਾ ਦੇ ਵੀਰ ਜੀ। ਇਹ ਤਾਜ਼ੀ ਸੂਈ ਆ, ਤੇ ਉਹਦੇ ਕਰਕੇ ਥੋੜਾ ਜਿਹਾ 19-21 ਜਿਹੜੀ ਆ, ਜਿਸ ਤਰ੍ਹਾਂ ਕਈ ਵਾਰੀ ਪਸ਼ੂ ਤਾਜ਼ਾ ਸੂਇਆ ਕਰਦਾ ਹੁੰਦਾ ਵਾ।
ਥੋੜੀ ਜਿਹੀ ਪਾ ਲਿਆ ਨਾ
ਬਾਕੀ ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਆ ਜਿਹੜੀ। ਠੀਕ ਹੈ ਵੀਰ ਜੀ, ਇੱਕ ਵਾਰੀ ਇਸ ਤਰ੍ਹਾਂ ਥਣ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਤੇ ਆ ਵੀਰ ਜੀ ਫਿਰ ਗਾਂ ਜਿਹੜੀ ਹੁਣੇ ਆਪਾਂ ਤੋਰ ਕੇ ਵਿਖਾਈ ਆ, ਤੇ ਇਹਦਾ ਫਿਰ ਮੁੱਲ?
ਚੋਈ ਜਾ। ਇਹਦਾ ਮੁੱਲ ਵੀ ਜੀ ਤੁਸੀਂ ਕਰ ਲਓ, ਮੈਂ ਤਾਂ ਨਾ 45,000 ਕਰ ਲਈਆ ਅੱਛੀ ਦਾ ਮੁੱਲ।
ਨਹੀਂ, ਜਾਇਜ਼ ਕਰੀਏ ਫਿਰ।
ਕੋਈ ਨਹੀਂ, ਜਾਇਜ਼ ਜੋ ਤੁਸੀਂ ਕਰਾਉਣਾ ਕਰਾ ਲਓ।
ਆਪ ਹੀ ਕਰ ਦੋ।
ਇਹਦਾ ਮੁੱਲ ਵੀ ਜੀ 45 ਕਰੇ, 40 ਕਰੇ, ਤੇ ਭਾਵੇਂ ਜਿੱਦਾਂ ਮਰਜ਼ੀ ਕਰੇ, ਜਿਹੜੀ ਹਾਂ ਨਾ ਦੇ ਦਾਂਗੇ ਵੈੜ 37,000 ਦੀ ਦੇ ਦਾਂਗੇ ਜੀ, 37,000 ਦੀ ਦੇ ਦਾਂਗੇ।
37,000 ਦੀ। ਇਹ ਚੋਂ ਛੋਟ ਕਰ ਦਈਏ ਥੋੜੀ ਕੁ।
ਕਰ ਦਾਂਗੇ ਛੋਟ, ਕਰਾ ਲਓ ਤੁਸੀਂ ਜਿੰਨੀ ਕਰਾਉਣੀ ਹੈ।
2000 ਹੀ ਕਰ ਦਈਏ ਤੇ।
ਜੋ ਹਜ਼ਾਰ ਨਾਲ ਤਾਂ ਜ਼ਿਆਦਾ ਧੱਕਾ ਹੋ ਜਾਣਾ, 1000 ਕਰ ਦਾਂਗੇ ਚਲੋ।
ਨਹੀਂ, 35 ਦੀ ਜਾਣ ਦੀ ਹੈ ਫਿਰ।
35 ਦੇ ਵਿੱਚ ਚਲੋ ਕੋਈ ਨਹੀਂ ਦੇਣਾ, ਇਹ ਚ ਬਸ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਜੀ, ਬਾਕੀ ਇਹ ਆ ਵੀ ਚਲੋ ਇੱਕ ਗੱਭਣ ਆ, ਇਹ ਕੋਈ ਪਾਸ ਕਰਕੇ ਖੜੇ, ਤੇ ਆ ਵੀ ਚਲੋ ਤਾਜੀ ਸੂਈ ਆ, ਇਹਦੇ ਵੀ ਕੋਈ ਵੀਰ ਆਪਣੀ ਜਿਹੜਾ ਫਿਰ ਵੀ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ।
ਮੱਛੀ ਬਹੁਤ ਸਾਫ਼ ਹੈ ਵੀ। ਹਾਂਜੀ।
ਹੁਣ ਆ ਜਿਹੜੀ ਦੂਸਰੀ ਚਵਾਈ ਇਹਦੀ ਹੁੰਦੀ ਆ, ਦੂਸਰੇ ਟਾਈਮ ਦੀ ਚਵਾਈ ਇਹਦੀ ਹੁੰਦੀ ਆ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਫੇਰ ਹੀ ਪਸ਼ੂ ਖੜੇ ਜੀ।